ਇਸ ਸਾਲ ਸੈਂਕੜਿਆਂ ਦੇ ਹਿਸਾਬ ਦੇ ਨਾਲ ਪੰਜਾਬੀ ਫਿਲਮਾਂ ਰਿਲੀਜ਼ ਹੋਣੀਆਂ ਨੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਅਜਿਹੀਆਂ ਬਣਦੀਆਂ ਨੇ ਜਿਹੜੀਆਂ ਸਪੋਜ਼ਡ ਹੁੰਦੀਆਂ ਨੇ, ਜਿਹੜੀਆਂ ਸਰਕਮਸਟੈਂਸ਼ੀਅਲ ਹੁੰਦੀਆਂ ਨੇ। ਬਹੁਤ ਵਾਰ ਸਕ੍ਰਿਪਟ ਨੂੰ ਲੈ ਕੇ ਸਵਾਲ ਖੜੇ ਕੀਤੇ ਜਾਂਦੇ ਨੇ, ਬਹੁਤ ਵਾਰ ਕਿਹਾ ਜਾਂਦਾ ਹੈ ਕਿ ਕੰਮ ਜਿਹੜਾ ਉਹ ਬਾਖੂਬੀ ਦੇ ਨਾਲ ਸਕ੍ਰਿਪਟ ਤੇ ਨਹੀਂ ਕੀਤਾ ਗਿਆ, ਸਿਨੇਮੈਟੋਗ੍ਰਾਫੀ ਤੇ ਸਵਾਲ ਖੜੇ ਕੀਤੇ ਜਾਂਦੇ ਨੇ। ਪਰ ਅੱਜ dubai ਮਾਲ ਦੇ ਵਿੱਚ ਅਸੀਂ ਜਿਹੜੀ ਫਿਲਮ ਦੇਖੀ ਹੈ Jee Ve Sohneya Jee, ਜਿਹਦੀ ਸਟਾਰ ਕਾਸਟ ਇਮਰਾਨ ਹੈ, ਪਾਕਿਸਤਾਨ ਦਾ ਇਹ ਨੌਜਵਾਨ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਇਮਰਾਨ ਕਿਸੇ ਪਹਿਚਾਨ ਦਾ ਮੁਹਤਾਜ ਨਹੀਂ ਹੈਗਾ। ਬਹੁਤ ਸੋਹਣੀ ਐਕਟਿੰਗ ਕੀਤੀ ਹੈ ਇਸ ਮੂਵੀ ਦੇ ਵਿੱਚ। ਸਿੰਮੀ ਚਾਹਲ ਹੈ ਇਸ ਮੂਵੀ ਦੇ ਵਿੱਚ। Last but not the least ਜਿਹੜਾ ਨਾਮ ਮੈਂ ਲੈਣ ਜਾ ਰਹੀ ਹਾਂ ਉਹ ਹੈ ਮਿੰਟੂ ਕਾਪਾ, ਜਿਹਨੇ ਬੰਨ ਕੇ ਰੱਖਿਆ ਪੂਰੀ ਫਿਲਮ ਦੇ ਵਿੱਚ। ਉਹਦੀ ਕਾਮੇਡੀ, ਉਹਦਾ ਰੋਣਾ, ਮੈਨੂੰ ਲੱਗਦਾ ਕਿ ਜਿਹੜੇ ਇਹ ਕਹਿੰਦੇ ਨੇ ਕਿ ਫਿਲਮਾਂ ਦੇਖ ਕੇ ਕਦੇ ਰੋਣਾ ਨਹੀਂ ਆ ਸਕਦਾ, ਜਿਨ੍ਹਾਂ ਨੂੰ ਲੱਗਦਾ ਕਿ ਉਹ ਬਹੁਤ ਸਟਰੋਂਗ ਨੇ ਜਾਂ ਲੱਗਦਾ ਕਿ ਪੱਥਰ ਦਿਲ ਨੇ, ਤਾਂ ਇੱਕ ਵਾਰ ਸੋਲਾਂ ਤਰੀਕ ਨੂੰ ਇਹ ਮੂਵੀ ਜਾ ਕੇ ਦੇਖਿਓ। ਪਿਆਰ, ਜਜ਼ਬਾਤ, ਨਫ਼ਰਤਾਂ, ਸਰਹੱਦਾਂ, ਚੜ੍ਹਦਾ ਲਹਿੰਦਾ ਪੰਜਾਬ ਕਿਵੇਂ ਦਾ ਹੋਣਾ ਚਾਹੀਦਾ ਤੇ ਕਿਵੇਂ ਦਾ ਹੈ, ਇੰਨਾ ਸੋਹਣਾ ਮੈਸੇਜ ਇਸ ਮੂਵੀ ਦੇ ਵਿੱਚ ਦਿੱਤਾ ਗਿਆ ਹੈ। ਤੁਸੀਂ ਵਿਸ਼ਵਾਸ ਮੰਨਿਓ ਕਿ ਮੈਂ ਅੱਜ ਉਹਨਾਂ ਨੂੰ ਰੋਂਦੇ ਦੇਖਿਆ ਜਿਹੜੇ ਕਹਿੰਦੇ ਸੀਗੇ ਕਿ ਫਿਲਮਾਂ ਕਦੇ ਰੁਆ ਨਹੀਂ ਸਕਦੀਆਂ, ਫਿਲਮਾਂ ਸੱਚ ਤੇ ਆਧਾਰਿਤ ਨਹੀਂ ਹੁੰਦੀਆਂ, ਪਰ ਇਸ ਫਿਲਮ ਨੇ ਇਹ ਦੱਸਿਆ ਹੈ ਕਿ ਅਸਲ ਰਿਸ਼ਤਾ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਹੋਣਾ ਕੀ ਚਾਹੀਦਾ ਹੈ, ਅਸਲ ਰਿਸ਼ਤਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਹੈ ਕਿੱਦਾਂ ਦਾ। ਇਸ ਫਿਲਮ ਨੇ ਸ਼ੁਰੂਆਤ ਤੋਂ ਲੈ ਕੇ ਆਖਰ ਤੱਕ ਹਰ ਪਲ ਹਰ ਪਲ ਸੁਨੇਹਾ ਦਿੱਤਾ। ਇਸ ਫਿਲਮ ਨੇ ਸ਼ੁਰੂਆਤ ਤੋਂ ਲੈ ਕੇ ਆਖਰ ਤੱਕ ਕੁਝ ਐਦਾਂ ਦਾ ਦਿਖਾ ਦਿੱਤਾ ਹੈ, ਕੁਝ ਐਦਾਂ ਦਾ ਸਮਝਾ ਦਿੱਤਾ ਹੈ ਜੋ ਸਮਝਣਾ, ਜੋ ਦੇਖਣਾ, ਜੋ ਸੁਣਨਾ ਬਹੁਤ ਹੀ ਲਾਜ਼ਮੀ ਸੀ। ਔਰ ਬੜਾ ਬਾਕਮਾਲ ਕੰਮ ਕੀਤਾ ਸਕ੍ਰਿਪਟ ਤੇ ਦੀਪਕ ਭਾਜੀ ਨੇ, ਦਾਦੂ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਪ੍ਰੋਡਿਊਸਰਸ ਨੇ ਜਿਹੜੀ ਵਾਹ ਲਾਈ ਹੈ ਇਸ ਮੂਵੀ ਨੂੰ ਲੈ ਕੇ। ਔਰ ਦੇਖੋ ਕਿ dubai ਮਾਲ ਦੇ ਵਿੱਚ, dubai ਦਾ ਇਹ ਸਭ ਤੋਂ ਵੱਡਾ ਮਾਲ ਹੈ ਔਰ ਇਸ ਮਾਲ ਦੇ ਵਿੱਚ ਅੱਜ ਪ੍ਰੀਮੀਅਰ ਸੀਗਾ। amesha patel ਆਏ ਪਾਕਿਸਤਾਨ ਤੋਂ, ਬਹੁਤ ਵੱਡੀ ਅਦਾਕਾਰਾ, ਸਾਰੀ ਸਟਾਰ ਕਾਸਟ ਮੌਜੂਦ ਸੀਗੀ। ਔਰ ਤੁਸੀਂ ਵਿਸ਼ਵਾਸ ਮੰਨਿਓ, ਅੱਜ ਸਟਾਰ ਕਾਸਟ ਨੂੰ ਜਦੋਂ ਰੋਂਦੇ ਦੇਖਿਆ, ਉਹ ਜਿੱਦਾਂ ਭੁੱਬਾਂ ਮਾਰ ਰੋਏ ਨੇ, ਇਹ ਵਿਸ਼ਵਾਸ ਹੋ ਗਿਆ ਕਿ ਕਿੰਨੀ ਰੂਹ ਦੇ ਨਾਲ ਇਸ ਫਿਲਮ ਦੇ ਵਿੱਚ ਕੰਮ ਕੀਤਾ ਗਿਆ ਹੈ। ਇਹ ਨਹੀਂ ਹੈ ਕਿ ਹੋਰ ਫਿਲਮਾਂ ਜਿਹੜੀਆਂ ਨੇ ਉਹ ਦਿਲੋਂ ਨਹੀਂ ਬਣਾਈਆਂ ਜਾਂਦੀਆਂ, ਹੋਰ ਫਿਲਮਾਂ ਜਿਹੜੀਆਂ ਨੇ ਉਹਨਾਂ ਤੇ ਕੰਮ ਨਹੀਂ ਕੀਤਾ ਜਾਂਦਾ, ਪਰ ਇਸ ਫਿਲਮ ਨੇ ਵੱਟ ਕੱਢ ਦਿੱਤੇ। ਵਿਸ਼ਵਾਸ ਮੰਨਿਓ, ਮੈਂ ਕਦੇ ਕਿਸੇ ਫਿਲਮ ਨੂੰ ਲੈ ਕੇ ਅੱਜ ਤੱਕ ਰਿਵਿਊ ਨਹੀਂ ਦਿੱਤਾ, ਮੈਂ ਫਿਲਮਾਂ ਬਹੁਤ ਘੱਟ ਦੇਖੀਆਂ ਨੇ ਹੁਣ ਤੱਕ, ਪਰ ਇਹ ਫਿਲਮ ਦੇਖਣ ਤੋਂ ਪਹਿਲਾਂ ਜੋ ਮੇਰਾ ਨਜ਼ਰੀਆ ਸੀਗਾ ਉਹ ਬਦਲ ਗਿਆ। ਉਹ ਦੋ ਘੰਟੇ ਦੇ ਵਿੱਚ ਨਜ਼ਰੀਆ ਜਿਹੜਾ ਹੈ ਫਿਲਮ ਨੂੰ ਲੈ ਕੇ ਬਦਲ ਗਿਆ। ਬਹੁਤ ਡਾਊਟ ਸੀਗੇ ਕਿ ਪਤਾ ਨਹੀਂ ਕਿਵੇਂ ਦੀ ਹੋਏਗੀ, ਪਰ ਸੋਲਾਂ ਤਰੀਕ ਨੂੰ ਸਿਨੇਮਾ ਘਰਾਂ 'ਚ ਫਿਲਮ ਦੇਖਣ ਜ਼ਰੂਰ ਜਾਇਓ। ਕਮਾਲ ਦੀ ਫਿਲਮ ਹੈ, ਕਮਾਲ ਦਾ ਮੈਸੇਜ ਹੈ ਔਰ ਚੜ੍ਹਦੇ ਲਹਿੰਦੇ ਪੰਜਾਬ ਨੂੰ ਲੈ ਕੇ ਚਰਚਾਵਾਂ ਕਰਨ ਵਾਲੇ ਇਸ ਫਿਲਮ ਨੂੰ ਜ਼ਰੂਰ ਦੇਖਣ। ਪ੍ਰੇਮ, ਪਿਆਰ, ਜਜ਼ਬਾਤਾਂ ਨੂੰ ਲੈ ਕੇ ਇੱਕ ਬੜਾ ਹੀ ਸੋਹਣਾ ਸੁਨੇਹਾ ਇਸ ਫਿਲਮ ਦੇ ਵਿੱਚ।